ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਰੇ ਵਿਭਾਗਾਂ ਦੇ ਪ੍ਰਬੰਧਕੀ ਸਕੱਤਰਾਂ ਨਾਲ ਮੀਟਿੰਗ ਕੀਤੀ ਹੈ ਇਸ ਦੌਰਾਨ ਸਰਕਾਰ ਦੀਆਂ ਸਕੀਮਾਂ ਤਹਿਤ ਚੱਲ ਰਹੇ ਵਿਕਾਸ ਕੰਮਾਂ ਦੀ ਸਮੀਖਿਆ ਕੀਤੀ ਗਈ ਮੁੱਖ ਮੰਤਰੀ ਨੇ ਦੱਸਿਆ ਕਿ ਉਨ੍ਹਾਂ ਸਾਰੇ ਵਿਭਾਗਾਂ ਨੂੰ ਸਮੇਂ ਸਿਰ ਕੰਮ ਮੁਕੰਮਲ ਕਰਨ ਨੂੰ ਕਿਹਾ ਸੀਐਮ ਮਾਨ ਨੇ ਭਰੋਸਾ ਦਿੱਤਾ ਹੈ ਕਿ ਲੋਕਾਂ ਲਈ ਫੰਡ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ ਪ੍ਰਬੰਧਕੀ ਸਕੱਤਰ ਨੇ ਉਨ੍ਹਾਂ ਦੇ ਨਾਲ ਮੀਟਿੰਗ ਕੀਤੀ ਜਿਸ ਦੇ ਵਿੱਚ ਉਨ੍ਹਾਂ ਨੇ ਰਾਜ ਦੇ ਵਿੱਚ ਹੋ ਰਹੇ ਵਿਕਾਸ ਦੇ ਕੰਮ ਜਿਹੜੇ ਵੱਖ-ਵੱਖ ਵਿਭਾਗ ਕਰ ਰਹੇ ਨੇ ਉਹਨਾਂ ਦਾ ਬੜਾ ਵੀਰਵੇ ਸਾਇਤ ਜਾਇਜ਼ਾ ਲਿਆ ਸਾਰੇ ਵਿਭਾਗਾਂ ਨੂੰ ਉਹਨਾਂ ਨੇ ਸਖਤ ਨਿਸ਼ਾ ਨਿਰਦੇਸ਼ ਦਿੱਤੇ ਕਿ ਜਿਹੜੇ ਵੀ ਕੰਮ ਜਿੰਨਾ ਵੀ ਬਜਟ ਹਰ ਵਿਭਾਗ ਨੂੰ ਅਲੋਕੇਟ ਹੋਇਆ ਹਰ ਵਿਭਾਗ ਉਪਰਾਲਾ ਕਰੇ ਕਿ ਉਹ ਸਾਰਾ ਬਜਟ 31 ਮਾਰਚ ਤੋਂ ਪਹਿਲਾਂ ਪਹਿਲਾਂ ਯੂਟਿਲਾਈਜ਼ ਹੋ ਜੇ ਤਾਂਕਿ ਜੋ ਬਜਟ ਸਰਕਾਰ ਨੇ ਲੋਕਾਂ ਦੇ ਹਿੱਤ ਦੇ ਕੰਮਾਂ ਦੇ ਲਈ ਇਅਰਮਾਰਕ ਕੀਤਾ ਹੈ ਉਹਦਾ ਲਾਭ ਐਕਚੁਅਲੀ ਲੋਕਾਂ ਨੂੰ ਪਹੁੰਚ ਸਕੇ ਵਕਵਕ ਵਿਭਾਗਾਂ ਦੀ ਕਾਰਵਾਈ ਬੜੇ ਵੇਰਵੇ ਨਾਲ ਸੀਐਮ ਸਾਹਿਬ ਨੇ ਰਿਵਿਊ ਕੀਤੀ ਰਿਵਿਊ ਕਰਦੇ ਹੋਏ ਕਈ ਇਸ਼ੂਜ਼ ਉਹਨਾਂ ਦੇ ਸਾਹਮਣੇ ਆਏ ਰਿਵਿਊ ਕਰਦੇ ਹੋਏ ਕਈ ਇਸ਼ੂਜ਼ ਸੀਐਮ ਸਾਹਿਬ ਦੇ ਸਾਹਮਣੇ ਆਏ ਜਿਨ੍ਹਾਂ ਦਾ ਉਹਨਾਂ ਨੇ ਮੌਕੇ ਤੇ ਹੀ ਫੈਸਲਾ ਲਿੱਤਾ ਫਾਰ ਐਗਜ਼ਾਮਪਲ ਵਾਟਰ ਰਿਸੋਰਸਸ ਵਿਭਾਗ ਜੀ ਨੂੰ ਡਿਲੀਗੇਸ਼ਨ ਕਹਿੰਦੇ ਸੀ ਉਹਨਾਂ ਨੇ ਕਿਹਾ ਕਿ ਸਾਨੂੰ ਸਾਲ ਸਿਰਫ ਦੋ ਵਾਰ ਹੀ ਬੰਦੀ ਮਿਲਦੀ ਹੈ ਤਾਂ ਪਹਿਲੀ ਬੰਦੀ ਸਾਨੂੰ ਅਪ੍ਰੈਲ ਐਂਡ ਮਈ ਦੇ ਵਿੱਚ ਮਿਲਦੀ ਹੈ ਤੇ ਜਿਹੜਾ ਸਾਡਾ ਬਜਟ ਜਦ ਅਪ੍ਰੈਲ ਦੇ ਵਿੱਚ ਆਉਂਦਾ ਹੈ ਤੋਂ ਉਸ ਤੋਂ ਬਾਅਦ ਟੈਂਡਰਿੰਗ ਵਗੈਰਾ ਕਰਦੇ ਕਰਦੇ ਸਾਡਾ ਬੰਦੀ ਦਾ ਟਾਈਮ ਲੰਘ ਜਾਂਦਾ ਹੈ ਤੋਂ ਅਸੀਂ ਇਸ ਲਈ ਆਪਣਾ ਫੰਡ ਯੂਟਿਲਾਈਜ਼ ਕਰਨ ਦੇ ਵਿੱਚ ਲੇਟ ਹੋ ਜਾਂਦੇ ਹਾਂ ਦੂਜੀ ਬੰਦੀ ਦੇ ਦੌਰਾਨ ਹੀ ਸਾਨੂੰ ਸਾਰੇ ਕੰਮ ਕਰਨੇ ਪੈਂਦੇ ਨੇ ਤੋਂ ਉਹਨਾਂ ਨੇ ਵਿੱਤ ਵਿਭਾਗ ਨੂੰ ਨਾਲ ਦੀ ਨਾਲ ਨਿਸ਼ਾਨੇ ਦੇਸ਼ ਦਿੱਤੇ ਕਿ ਇਰੀਗੇਸ਼ਨ ਵਿਭਾਗ ਨੂੰ ਦਸੰਬਰ ਅੰਤ ਇਹ ਜਨਵਰੀ ਦੇ ਸ਼ੁਰੂ ਦੇ ਵਿੱਚ ਹੀ ਦੱਸ ਦਿੱਤਾ ਜਾਏ ਕਿ ਉਹਨਾਂ ਨੂੰ ਕਿੰਨਾ ਬਜਟ ਦੇਣਾ ਹੈ ਅਗਲੇ ਸਾਲ ਤਾਂ ਜੋ ਉਸ ਮੁਤਾਬਕ ਆਪਣੇ ਕੰਮਾਂ ਦੇ ਟੈਂਡਰ ਵਗੈਰਾ ਪਹਿਲਾਂ ਹੀ ਇਸ਼ੂ ਕਰਕੇ ਟੈਂਡਰ ਵਗੈਰਾ ਅਪਰੂਵਲ ਦੀ ਕਾਰਵਾਈ ਕਰ ਲੈਣ ਤਾਂ ਜੋ ਜਦਬੰਦੀ ਆਏ ਪਹਿਲੀ ਬੰਦੀ ਦਾ ਵੀ ਪੂਰਾ ਫਾਇਦਾ ਉਠਾ ਸਕਣ ਤੇ ਦੂਸਰੀ ਬੰਦੀ ਦਾ ਵੀ ਇਸੇ ਤਰ੍ਹਾਂ ਪੀ ਡਬਲਯੂ ਡੀ ਨੇ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਕਿ ਬਰਸਾਤਾਂ ਉਹਨਾਂ ਨੂੰ ਵੀ April ਚ ਬਜਟ ਆਂਦਾ ਜਦ ਤੱਕ ਟੈਂਡਰਿੰਗ ਖਤਮ ਹੁੰਦੀ ਹੈ ਉਦੋਂ ਤੱਕ ਮੌਨਸੂਨ ਸੈਸ਼ਨ ਮੌਨਸੂਨ ਸ਼ੁਰੂ ਹੋ ਜਾਂਦੇ ਨੇ ਬਰਸਾਤਾਂ ਦੇ ਵਿੱਚ ਜਿਹੜੇ ਸੜਕਾਂ ਦੇ ਕੰਮ ਕੀਤੇ ਜਾਂ ਤਾਂ ਸੜਕਾਂ ਬਹੁਤ ਛੇਤੀ ਖਰਾਬ ਹੋ ਜਾਂਦੀਆਂ ਹਨ ਇਸ ਲਈ ਉਹਨਾਂ ਦੇ ਕੇਸ ਦੇ ਵਿੱਚ ਵੀ ਇਹ ਫੈਸਲਾ ਕੀਤਾ ਗਿਆ ਕਿ ਬਜਟ ਐਡਵਾਂਸ ਵਿੱਚ ਦੱਸ ਦਿਓ ਤਾਂ ਜੋ ਆਪਣੀ ਟੈਂਡਰਿੰਗ ਕਰ ਲੈਣ ਤੇ ਮਾਰਚ ਅੰਤ ਦੇ ਵਿੱਚ ਜਦ ਸਰਦੀ ਮੁੱਕਦੀ ਹੈ ਉਦੋਂ ਤੋਂ ਹੀ ਸੜਕਾਂ ਦੀ ਉਸਾਰੀ ਸ਼ੁਰੂ ਕਰ ਦੇਣ ਐਗਰੀਕਲਚਰ ਵਿਭਾਗ ਨੇ ਦੱਸਿਆ ਕਿ ਕਿਉਂਕਿ ਹੁਣ ਆਰਡੀਐਫ ਦੇ ਫੰਡਸ ਨਹੀਂ ਆ ਰਹੇ ਇਸ ਪਿਛੇ ਮੰਡੀ ਬੋਰਡ ਦੇ ਕਾਫੀ ਇੰਜੀਨੀਅਰ ਇਸ ਟਾਈਮ ਅੰਡਰ ਵਰਕ ਨੇ ਉਸ ਲਈ ਫੈਸਲਾ ਕੀਤਾ ਗਿਆ ਕਿ ਦੂਜੇ ਵਿਭਾਗਾਂ ਦੇ ਵਿੱਚ ਜਾਂ ਤਾਂ ਉਹਨਾਂ ਨੂੰ ਕੰਮ ਉਹਨਾਂ ਦੀਆਂ ਸੇਵਾਵਾਂ ਲੈਂਦੀਆਂ ਜਾਣਗੀਆਂ ਜਾਂ ਦੂਜੇ ਵਿਭਾਗਾਂ ਦੇ ਕੰਮ ਉਹਨਾਂ ਨੂੰ ਦਿੱਤੇ ਜਾਣਗੇ ਤਾਂ ਜੋ ਰਾਜ ਦੇ ਜਿਹੜੇ ਵੀ ਕੰਮ ਨੇ ਉਹਨਾਂ ਨੂੰ ਸਪੀਡ ਨਾਲ ਕੀਤਾ ਜਾ ਸਕੇ ਇਸੇ ਨਾਲ ਹੀ ਸੀਐਮ ਸਾਹਿਬ ਨੇ ਸਾਰਿਆਂ ਨੂੰ ਇਹ ਵੀ ਆਦੇਸ਼ ਦਿੱਤੇ ਕਿ ਸਾਰੇ ਆਪਣੀਆਂ ਜ਼ਿਲ੍ਹਾ ਇਕਾਈਆਂ ਨੂੰ ਡਿਸਟ੍ਰਿਕਟ ਯੂਨਿਟਸ ਨੂੰ ਤਹਿਸੀਲ ਯੂਨਿਟਸ ਨੂੰ ਦਿਸ਼ਾ ਨਿਰਦੇਸ਼ ਦਿੱਤੇ ਕਿ ਪਬਲਿਕ ਦੇ ਕੰਮ ਬਿਲਕੁਲ ਕਰਪਸ਼ਨ ਫ੍ਰੀ ਮੈਨਰ ਦੇ ਵਿੱਚ ਤੇ ਬਿਲਕੁਲ ਸੁਖਾਲੇ ਢੰਗ ਨਾਲ ਬਿਨਾ ਪਬਲਿਕ ਦੇ ਹਰਾਸਮੈਂਟ ਦੇ ਕੀਤੇ ਜਾਣ ਤਾਂ ਜੋ ਪਬਲਿਕ ਨੂੰ ਸਰਕਾਰ ਜੋ ਵੀ ਸੇਵਾਵਾਂ ਦਿੰਦੀਆਂ ਹੈ ਉਹ ਬਿਲਕੁਲ ਨਿਰਵਿਘਨ ਤਰੀਕੇ ਦੇ ਨਾਲ ਤੇ ਸੁਖਾਲੇ ਤਰੀਕੇ ਨਾਲ ਦਿੱਤੀਆਂ ਜਾ ਸਕਣ